ਅੱਜ ਪ੍ਰਦੇਸ਼ ਕਾਂਗਰਸ ਦੇ ਸੱਦੇ ਉੱਤੇ ਪੰਜਾਬ ਭਰ ਦੇ ਅੰਦਰ ਕਾਂਗਰਸੀ ਵਰਕਰਾਂ ਨੇ ਪੰਜਾਬ ਸਰਕਾਰ ਦੀਆਂ ਨੀਤੀਆਂ ਅਤੇ ਵੱਧ ਰਹੀ ਗੁੰਡਾਗਰਦੀ ਦੇ ਖਿਲਾਫ ਧਰਨੇ ਲਾ ਕੇ ਪ੍ਰਦਰਸ਼ਨ ਕੀਤੇ ਹੈ। ਬਲਾਕ ਮਲੋਟ 'ਚ ਕਾਂਗਰਸ ਦੇ ਵੱਲੋਂ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਲਾਇਆ ਗਿਆ। ਇਸ ਧਰਨੇ ਵਿੱਚ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰਾਂ ਤੇ ਆਗੂਆਂ ਨੇ ਸ਼ਮੂਲੀਅਤ ਕੀਤੀ ਹੈ ਤੇ ਇਸ ਮੌਕੇ ਕਾਂਗਰਸ ਪਾਰਟੀ ਦੇ ਸੈਂਕੜੇ ਵਰਕਰਾਂ ਨੇ ਪੰਜਾਬ ਸਰਕਾਰ ਦੇ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਬਲਾਕ ਮਲੋਟ ਕਾਂਗਰਸ ਦੇ ਵਰਕਰਾਂ ਨੇ ਡੀਐਸਪੀ ਮਲੋਟ ਦੇ ਦਫ਼ਤਰ ਦੇ ਬਾਹਰ ਧਰਨਾ ਲਾਇਆ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਸ਼ੁਭਦੀਪ ਸਿੰਘ ਬਿੱਟੂ, ਸਾਬਕਾ ਵਿਧਾਇਕਾ ਰੁਪਿੰਦਰ ਕੌਰ ਰੂਬੀ ਤੇ ਬਲਾਕ ਕਾਂਗਰਸ ਮਲੋਟ ਦੇ ਪ੍ਰਧਾਨ ਸ਼ਿਵ ਕੁਮਾਰ ਸ਼ਿਵਾ ਤੇ ਸੀਨੀਅਰ ਕਾਂਗਰਸੀ ਆਗੂ ਪ੍ਰਧਾਨ ਨੱਥੂ ਰਾਮ ਗਾਂਧੀ ਨੇ ਵੀ ਸੰਬੋਧਨ ਕੀਤਾ ਹੈ। ਆਗੂਆਂ ਨੇ ਕਿਹਾ ਕਿ ਪਿਛਲੇ ਢਾਈ ਸਾਲਾਂ ਦੇ ਵਿੱਚ ਪੰਜਾਬ ਅੰਦਰ ਅਮਨ ਕਾਨੂੰਨ ਦੀ ਸਥਿਤੀ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਤੇ ਰਾਜ ਦੇ ਅੰਦਰ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ ਤੇ ਗੁੰਡਾ ਅਨਸਰਾਂ ਵੱਲੋਂ ਲੁੱਟ ਖੋਹ ਫਰੋਤੀ ਦੀਆਂ ਘਟਨਾਵਾਂ ਨੂੰ ਸ਼ਰੇਆਮ ਅੰਜਾਮ ਦਿੱਤਾ ਜਾ ਰਿਹਾ ਹੈ। ਪਿਛਲੇ ਇੱਕ ਸਾਲ ਵਿੱਚ ਪੰਜਾਬ ਅੰਦਰ ਲੁੱਟ ਖੋਹ ਦੇ ਪੱਚੀ ਹਜ਼ਾਰ ਮਾਮਲੇ ਦਰਜ ਹੋ ਚੁੱਕੇ ਹੈ ਤੇ ਨਸ਼ੇ ਦੀ ਵਿਕਰੀ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਉਹਨਾਂ ਮੰਗ ਕੀਤੀ ਹੈ ਕਿ ਭਗਵੰਤ ਮਾਨ ਅਸਤੀਫਾ ਦੇਵੇ ਤਾਂ ਜੋ ਰਾਜ ਦੇ ਅੰਦਰ ਲੋਕ ਅਮਨ ਚੈਨ ਦੀ ਨੀਂਦ ਸੌਂ ਸਕਣ। ਇਸ ਮੌਕੇ ਪ੍ਰਮੋਦ ਮਹਾਸ਼ਾ, ਰਮੇਸ਼ ਕੁਮਾਰ ਜੁਨੇਜਾ, ਨਰਸਿੰਘ ਦਾਸ ਚਲਾਣਾ, ਜਸਪਾਲ ਸਿੰਘ ਔਲਖ ਐਡਵੋਕੇਟ, ਪ੍ਰੋਫੈਸਰ ਬਲਜੀਤ ਸਿੰਘ ਗਿੱਲ, ਅਵਤਾਰ ਸਿੰਘ ਸੋਨੀ, ਕਾਕਾ ਸ਼ੇਰਗੜ੍ਹ, ਕਿਸਾਨ ਸੈੱਲ ਦੇ ਬਲਾਕ ਪ੍ਰਧਾਨ ਦਲਜੀਤ ਸਿੰਘ ਢਿੱਲੋਂ ਜੰਡਵਾਲਾ ਅਤੇ ਕਿਸਾਨ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਚਰਨਦੀਪ ਸਿੰਘ ਬਾਮ, ਸੋਨੂ ਡਾਵਰ, ਸਤੀਸ਼ ਐਮਸੀ, ਅਸ਼ਵਨੀ ਖੇੜਾ, ਲੀਲੂ ਰਾਮ ਅਤੇ ਜਤਿੰਦਰ ਸ਼ਾਸਤਰੀ, ਓਮ ਪ੍ਰਕਾਸ਼ ਚੀਆਂ, ਪੂਰਨ ਚੰਦ ਪੂਰਨ ਚੰਦ, ਰਵਿੰਦਰ ਸਡਾਣਾ, ਮਲਕੀਤ ਸਿੰਘ ਭੁੱਲਰ, ਬਲਕਾਰ ਸਿੰਘ ਔਲਖ ਸਮੇਤ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਤੇ ਆਗੂ ਹਾਜ਼ਰ ਸਨ।
ਇਹ ਅੱਜ ਜਿਹੜਾ ਪ੍ਰੋਟੈਸਟ ਹੋ ਰਿਹਾ, ਸਾਡੇ ਪ੍ਰਧਾਨ ਰਾਜਾ ਮਨਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ ਤੇ ਹੋ ਰਿਹਾ।
ਜੀ,
ਸਾਰੇ ਪੰਜਾਬ 'ਚ ਹੀ ਧਰਨੇ ਲੱਗ ਰਹੇ ਆ। ਮੁਕਤਸਰ ਦੇ ਚਾਲੇ ਚਾਰੇ ਹਲਕਿਆਂ 'ਚ ਧਰਨਾ ਲੱਗਿਆ, ਲੰਬੀ, ਮਲੋਟ, ਮੁਕਤਸਰ, ਗਿੱਦੜਬਾਹਾ।
ਠੀਕ ਹੈ।
ਇਹ ਜਿਹੜਾ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਧਰਨਾ, ਜਿਹੜਾ ਲਾਅ ਐਂਡ ਆਰਡਰ ਦਾ ਕੋਈ ਇੱਥੇ ਜੰਗਲ ਰਾਜ ਚੱਲ ਰਿਹਾ, ਉਸ ਦੇ ਖਿਲਾਫ ਧਰਨਾ।
ਠੀਕ ਹੈ। ਕੋਈ ਮੰਗ ਪੱਤਰ ਵੀ ਦੇਣ ਦਾ ਕੋਈ?
ਮੰਗ ਪੱਤਰ ਵੀ ਦੇ ਰਹੇ ਆ ਡਿਪਟੀ ਸਾਹਿਬ ਨੂੰ ਸਾਰੇ। ਹਾਂਜੀ,
ਕਿਸ ਤਰ੍ਹਾਂ ਦੀ ਵਿਵਸਥਾ ਪੰਜਾਬ ਦੇ ਵਿੱਚ, ਕੋਈ ਇੱਕ ਉਦਾਹਰਨ ਦਿਓ ਜੇ ਤੁਸੀਂ ਕਹਿ ਰਹੇ ਹੋ ਵੀ ਜੰਗਲ ਰਾਜ ਹੋਇਆ।
ਤੁਸੀਂ ਹਿਸਾਬ ਲਾ ਲਓ ਵੀ ਲਾਰੈਂਸ ਬਿਸ਼ਨੋਈ ਹੈ ਜੀ, ਉਹਦੀ ਪੁਲਿਸ ਕਸਟਡੀ 'ਚ ਇੰਟਰਵਿਊ ਕਰਦਾ, ਦੱਸੋ ਕਿਵੇਂ ਕਹਿੰਦਾ?
ਹੂੰ ਜੀ ਜੀ ਬਿਲਕੁਲ।
ਉਹ ਕਹਿੰਦਾ ਵੀ ਮੂਸੇ ਵਾਲੇ ਨੂੰ ਮੈਂ ਕਰਤਾ। ਹੋਰ ਕਿੰਨੀਆਂ ਰੋਜ਼ ਦਿਨ ਦਿਹਾੜੇ ਕਤਲ ਹੋ ਰਹੇ, ਐਵਰੇਜ ਹਫਤੇ ਵਿੱਚ ਤਿੰਨ ਚਾਰ ਕਤਲ ਹੋ ਰਹੇ ਆ। ਵੀ ਅਸੀਂ ਇਹ ਨਹੀਂ ਕਹਿ ਰਹੇ, ਆਮ ਆਦਮੀ ਪਾਰਟੀ ਦਾ ਵੀ ਪਿੱਛੇ ਜੇ ਇੱਕ ਲੀਡਰ ਮਾਰਿਆ ਗਿਆ ਕਿਸਾਨ ਵਿੰਗ ਦਾ ਤਰਲੋਚਨ ਸਿੰਘ, ਵੀ ਇੱਥੇ ਪੰਜਾਬ ਦੇ ਵਿੱਚ ਕੋਈ ਸੁਰੱਖਿਅਤ ਹੈ ਨਹੀਂ।
ਹੂੰ ਆਹ ਜਿਹੜਾ ਬੰਦਾ ਪੁਲਿਸ ਕਸਟਡੀ 'ਚ ਹੈ, ਉਹ ਕਿਵੇਂ ਇੰਟਰਵਿਊ ਦੇ ਸਕਦਾ ਜੇ ਪੰਜਾਬ?
ਹਾਂਜੀ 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 ਪਹਿਲਾਂ ਸਰਕਾਰ ਨੇ ਮੰਨੀ ਨਹੀਂ, ਫਿਰ ਕੋਰਟ ਦੇ ਵਿੱਚ ਇਹ ਜਾ ਕੇ ਮੰਨ ਗਏ ਆ।
ਠੀਕ ਹੈ।
ਹਾਂਜੀ, ਹੁਣ ਇਹ ਕਹਿੰਦੇ ਅਸੀਂ ਉਹਨਾਂ ਖਿਲਾਫ ਕਾਰਵਾਈ ਕਰਾਂਗੇ। ਮਤਲਬ ਅਸੀਂ ਸਰਕਾਰ ਨੂੰ ਸੁੱਤੀ ਪਈ ਨੂੰ ਜਗਾਉਣਾ ਚਾਹੁੰਦੇ ਆ ਵੀ ਜੰਗਲ ਰਾਜ ਖਤਮ ਕਰਕੇ ਕਾਨੂੰਨ ਵਿਵਸਥਾ ਨੂੰ ਬਹਾਲ ਕੀਤਾ ਜਾਵੇ। ਹਾਂਜੀ,
ਅੱਜ ਇੱਕ ਮਾਲਵਿੰਦਰ ਮਾਲੀ ਨੂੰ ਇੱਕ ਪੋਸਟ ਪਾਉਣ ਤੇ ਸੋਸ਼ਲ ਮੀਡੀਆ ਤੇ ਪੁਲਿਸ ਨੇ ਚੱਕ ਲਿਆ, ਉਹਦੇ ਪਰਚਾ ਦਰਜ ਕਰ ਦਿੱਤਾ।
ਉਹ ਮਾਲਵਿੰਦਰ ਮਾਲੀ ਬਹੁਤ ਵਧੀਆ ਪੱਤਰਕਾਰ ਹੈ, ਉਹ ਲੋਕਾਂ ਦੇ ਹੱਕ ਦੀ ਗੱਲ ਕਰਦਾ। ਇਹ ਸਰਕਾਰ ਜਿਹੜੇ ਕੋਈ ਵੀ ਲੀਡਰ ਜਾਂ ਕੋਈ ਪੱਤਰਕਾਰ ਸਰਕਾਰ ਦੇ ਖਿਲਾਫ ਬੋਲੇ, ਉਹਦੇ ਤੇ ਕਾਰਵਾਈ ਕਰ ਰਹੀ। ਇਹ ਆਮ ਆਦਮੀ ਪਾਰਟੀ ਜਿੰਨਾ ਲੋਕਾਂ ਨੂੰ ਮੰਨ ਲਓ ਜ- ਲੋਕਾਂ ਦੀ ਆਵਾਜ਼ ਦਬਾ ਰਹੀ ਹੈ। ਤੁਸੀਂ ਵੇਖੋ, ਸਾਰੇ ਚੈਨਲ ਜਿਹੜੇ ਇਹਨਾਂ ਨਾਲ ਚੱਲਦੇ, ਉਹਨਾਂ ਦੀ ਤਾਂ ਬੱਲੇ ਬੱਲੇ ਹੈ। ਜਿਹੜੇ ਸਰਕਾਰ ਦੇ ਖਿਲਾਫ ਖਬਰ ਲਾਉਂਦੇ ਹੁੰਦੇ ਤੇ ਕਾਰਵਾਈ ਕਰਦੇ ਆ। ਬਹੁਤ ਮਾੜੀ ਘਟਨਾ।
ਦੇਖੋ, ਅੱਜ ਸਾਰੀ ਹੀ ਕਾਂਗਰਸ ਪਾਰਟੀ ਪੂਰੇ ਪੰਜਾਬ ਦੇ ਵਿੱਚ ਧਰਨਾ ਪ੍ਰਦਰਸ਼ਨ ਕਰ ਰਹੀ ਹੈ। ਇਹ ਧਰਨਾ ਪ੍ਰਦਰਸ਼ਨ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿਰੁੱਧ, ਪੰਜਾਬ ਸਰਕਾਰ ਦੇ ਵਿਰੁੱਧ, ਕਿਉਂਕਿ ਪੰਜਾਬ ਸਰਕਾਰ ਜਦੋਂ ਆਈ ਸੀ, ਉਹਨਾਂ ਨੇ ਇੱਕ ਵਾਅਦਾ ਕੀਤਾ ਸੀ। ਉਹ ਕਿਹੜਾ ਵਾਅਦਾ ਸੀਗਾ? ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਏ, ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਹੈ ਬਹਾਲੀ ਕੀਤੀ ਜਾਊਗੀ, ਹਰ ਬੰਦਾ ਆਪਦੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੂਗਾ। ਹੁਣ ਮੇਰੇ ਪੱਤਰਕਾਰ ਵੀਰ ਖੜੇ ਨੇ, ਤੁਹਾਨੂੰ ਵੀ ਪਤਾ ਹੈ, ਤੁਸੀਂ ਹਰ ਰੋਜ਼ ਖਬਰਾਂ ਲਾਉਂਦੇ ਹੋ, ਹਰ ਰੋਜ਼। ਕੀ ਕੋਈ ਸੁਰੱਖਿਅਤ ਹੈ? ਕਿੰਨੀਆਂ ਘਟਨਾਵਾਂ ਦੋ ਹਜ਼ਾਰ ਬਾਈ ਦੇ ਵਿੱਚ ਆਈਪੀਸੀ ਦੀ ਧਾਰਾ ਦੇ ਮੁਤਾਬਕ ਤਿਹੱਤਰ ਹਜ਼ਾਰ ਛੇ ਸੌ ਛੱਬੀ ਮਾਮਲੇ ਦਰਜ ਹੋਏ, ਅਪਰਾਧਿਕ ਮਾਮਲੇ ਇੱਕ ਸਾਲ ਦੇ ਵਿੱਚ, ਤੇ ਛੇ ਸੌ ਸੱਤਰ ਦੇ ਕਰੀਬ ਘੱਟੋ ਘੱਟ ਕਤਲ ਦਰਜ ਹੋਏ ਆ ਇੱਕ ਸਾਲ ਦੇ ਵਿੱਚ। ਤੇ ਫਿਰ ਇਹ ਕਹਿੰਦੇ ਸੀ ਅਸੀਂ ਨਸ਼ਾ ਬੰਦ ਕਰਾਂਗੇ, ਨਸ਼ਾ ਬੰਦ ਹੋਇਆ? ਬਲਕਿ ਉਦੋਂ ਦਸ ਗੁਣਾ ਵੱਧ ਵੱਧ ਗਿਆ। ਹੋਰ ਤਾਂ ਹੋਰ ਇਹਨਾਂ ਦੇ ਖੁਦ ਆਪਣੇ ਬੰਦੇ ਸੁਰੱਖਿਅਤ ਨਹੀਂ। ਆ ਦਸ ਸਤੰਬਰ ਦੀ ਖਬਰ ਹੈ, ਤਰਲੋਚਨ ਸਿੰਘ ਇਹਨਾਂ ਦਾ ਕਿਸਾਨ ਵਿੰਗ ਦਾ ਆਗੂ ਹੈ, ਉਹਦਾ ਕਤਲ ਹੋਇਆ। ਦੱਸੋ, ਜਦੋਂ ਖੁਦ ਤੁਹਾਡੇ ਨੁਮਾਇੰਦੇ ਸੁਰੱਖਿਅਤ ਨਹੀਂ, ਤੁਸੀਂ ਉਹਨਾਂ ਨੂੰ ਨਹੀਂ ਸੁਰੱਖਿਅਤ ਕਰ ਸਕਦੇ, ਤਾਂ ਆਮ ਲੋਕਾਂ ਨੂੰ ਕਿੱਥੋਂ ਸੁਰੱਖਿਅਤ ਕਰੋਗੇ? ਆ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਹ ਇਹਨਾਂ ਦੇ ਰਾਜ 'ਚ ਹੀ ਹੋਇਆ। ਸਿੱਧੂ ਮੂਸੇਵਾਲੇ ਦਾ ਕਤਲ ਆਮ ਆਦਮੀ ਪਾਰਟੀ ਦੇ ਮੱਥੇ ਦੇ ਉੱਤੇ ਕਲੰਕ ਹੈ ਤੇ ਹਮੇਸ਼ਾ ਲਈ ਰਹੂਗਾ, ਕਿਉਂਕਿ ਇਹਨਾਂ ਦੀ ਵਜ੍ਹਾ ਕਰਕੇ ਉਹ ਪੰਜਾਬ ਦਾ ਜਿਹੜਾ ਕਮਾਊ ਪੁੱਤ ਹੈ ਉਹ ਮਰਿਆ। ਪੰਜਾਬ ਦਾ ਕਮਾਊ ਪੁੱਤ ਸੀ, ਕਰੋੜਾਂ ਟੈਕਸ ਜਮ੍ਹਾਂ ਕਰਦਾ ਸੀ ਉਹ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚ, ਖਜ਼ਾਨੇ ਦੇ ਵਿੱਚ। ਸੋ ਅਸੀਂ ਇਸ ਕਰਕੇ ਧਰਨਾ ਲਾਇਆ ਕਿ ਪੰਜਾਬ ਸਰਕਾਰ ਦੀ ਕੰਨ ਦੇ ਉੱਤੇ ਜੂੰ ਸਰਕੇ, ਢਾਈ ਸਾਲ ਰਹਿ ਚੁੱਕੇ ਹੈ, ਨਹੀਂ ਤਾਂ ਪੰਜਾਬ ਦੀ ਜਨਤਾ ਜਾਗ ਚੁੱਕੀ ਹੈ। ਤੁਸੀਂ ਜਿਹੜੇ ਝੂਠੇ ਵਾਅਦੇ ਕੀਤੇ, ਉਹਨਾਂ ਨੂੰ ਪਤਾ ਹੈ ਕਿ ਅਸੀਂ ਲੋਕਾਂ ਨੂੰ ਧੋਖੇ ਦਿੱਤੇ, ਲੋਕਾਂ ਨੂੰ ਪਤਾ ਵੀ ਅਸੀਂ ਧੋਖਾ ਦੇ ਕੇ ਆਏ ਆ, ਤਾਂ ਇਹ ਹਮੇਸ਼ਾ ਲਈ ਨਹੀਂ ਚੱਲਦੇ ਹੁੰਦੇ, ਸੱਤਾ ਬਦਲਦੀ ਰਹਿੰਦੀ ਹੈ। ਤਾਂ ਆਮ ਆਦਮੀ ਪਾਰਟੀ ਨੂੰ ਜਾਗਣਾ ਚਾਹੀਦਾ, ਨਹੀਂ ਤਾਂ ਲੋਕ ਉਹਨਾਂ ਨੂੰ ਚੰਗੀ ਤਰ੍ਹਾਂ ਜਗਾ ਦੇਣਗੇ।
ਕਾਨੂੰਨ ਵਿਵਸਥਾ ਦੇ ਖਿਲਾਫ ਸਾਡੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਨਿਰਦੇਸ਼ਾਂ ਹੇਠ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸ਼ੁਭਦੀਪ ਬਿੱਟੂ ਜੀ ਦੇ ਹਲਕਾ ਇੰਚਾਰਜ ਜੀ ਦੀ ਰਹਿਨੁਮਾਈ ਹੇਠ, ਮੇਰਾ ਦਿਹਾਤੀ ਪ੍ਰਧਾਨ ਜਗਤਪਾਲ ਜੀ ਦੇ ਸਹਿਯੋਗ ਨਾਲ, ਚਰਨਜੀਤ ਸਿੰਘ ਬਾਮ ਜ਼ਿਲ੍ਹਾ ਸਾਡੇ ਪ੍ਰਧਾਨ ਕਿਸਾਨ ਸੈੱਲ ਦੇ, ਇਹਨਾਂ ਸਾਰਿਆਂ ਸਾਥੀਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਧਰਨਾ ਲਗਾਇਆ ਗਿਆ ਹੈ ਜੀ। ਅਸੀਂ ਤਾਂ ਪ੍ਰੈਸ ਦੇ ਹੱਕ 'ਚ ਵੀ ਧਰਨਾ ਇਹਨਾਂ ਦੇ ਸਰਕਾਰ ਦੇ ਖਿਲਾਫ ਲਾਇਆ ਸੀ, ਜਦੋਂ ਅਜੀਤ ਅਖਬਾਰ ਤੇ ਇਹਨਾਂ ਨੇ ਬਹੁਤ ਵੱਡਾ ਇਹਨਾਂ ਨੇ ਜ਼ੁਲਮ ਢਾਇਆ ਸੀ। ਅਸੀਂ ਅਜੀਤ ਅਖਬਾਰ ਦੇ ਹੱਕ 'ਚ ਵੀ ਜਾ ਕੇ ਬੈਠੇ ਸਾਂ। ਅੱਜ ਵੀ ਅਸੀਂ ਲੋਕਾਂ ਦੇ ਹੱਕ ਦੇ ਵਿੱਚ ਜਿਹੜੀਆਂ ਇਹ ਲੁੱਟਾਂ ਖੋਹਾਂ ਹੋ ਰਹੀਆਂ ਨੇ, ਦਿਨੋਂ ਦੇ ਦਿਨ ਮੋਟਰਸਾਈਕਲ ਚੋਰੀ ਹੋ ਰਹੇ ਨੇ, ਕਾਨੂੰਨ ਢਹਿ ਢੇਰੀ ਹੋ ਰਿਹਾ, ਉਹਦੇ ਖਿਲਾਫ ਅਸੀਂ ਅੱਜ ਇਹ ਕਾਂਗਰਸ ਪਾਰਟੀ ਨੇ ਧਰਨਾ ਲਾਇਆ ਤਾਂ ਕਿ ਸਾਡੀ ਆਵਾਜ਼ ਇਹ ਪੰਜਾਬ ਤੇ ਹਿੰਦੁਸਤਾਨ ਤੱਕ ਪਹੁੰਚ ਸਕੇ ਕਿ ਓਪੋਜੀਸ਼ਨ ਅਜੇ ਜਿੰਦਾ ਹੈ। ਲੋਕਾਂ ਦੀ ਆਵਾਜ਼ ਬਣਨ ਵਾਸਤੇ ਹਮੇਸ਼ਾ ਅਸੀਂ ਤਿਆਰ ਬਰ ਤਿਆਰ ਹਾਂ ਜੀ। ਧੰਨਵਾਦ।
ਅੱਜ ਮਾਨਯੋਗ ਪ੍ਰਧਾਨ ਪੀਪੀਸੀਸੀ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਦੀ ਹਦਾਇਤ ਤੇ ਮੌਜੂਦਾ ਸਰਕਾਰ ਦੇ ਖਿਲਾਫ, ਵਿਗੜ ਰਹੀ ਲਾਅ ਐਂਡ ਆਰਡਰ ਦੀ ਸਥਿਤੀ ਦੇ ਖਿਲਾਫ, ਜੋ ਅੱਜ ਨਾਜ਼ੁਕ ਸਥਿਤੀ ਬਣੀ ਹੋਈ ਹੈ, ਆਏ ਦਿਨ ਲੁੱਟਾਂ ਖੋਹਾਂ, ਆਏ ਦਿਨ ਮਰਡਰ ਹੋ ਰਹੇ ਹੈ, ਜੰਗਲ ਰਾਜ ਬਣ ਗਿਆ। ਕਿੱਥੇ ਕਹਿੰਦੇ ਸੀ ਕਿ ਅਸੀਂ ਰੰਗਲਾ ਪੰਜਾਬ ਦੇਵਾਂਗੇ ਔਰ ਪ- ਪਿੰਡਾਂ ਦੇ ਸੱਥਾਂ 'ਚੋਂ ਸਰਕਾਰ ਚੱਲੇਗੀ, ਮੇਰੇ ਹਿਸਾਬ ਨਾਲ ਚੰਡੀਗੜ੍ਹੋਂ ਵੀ ਨਹੀਂ ਚੱਲ ਰਹੀ ਸਰਕਾਰ, ਇੱਕ ਕਠਪੁਤਲੀ ਸਾਬਤ ਹੋ ਰਹੀ ਹੈ ਔਰ ਹਰ ਫਰੰਟ ਤੇ ਫੇਲ ਸਰਕਾਰ ਹੈ, ਚਾਹੇ ਲਾਅ ਐਂਡ ਆਰਡਰ ਦੀ ਗੱਲ ਹੋਵੇ, ਚਾਹੇ ਨੌਕਰੀਆਂ ਦੇਣ ਦੀ ਗੱਲ ਹੋਵੇ, ਚਾਹੇ ਕੋਈ ਹੋਰ ਵਿਵਸਥਾ ਦੀ ਗੱਲ ਹੋਵੇ। ਹਰ ਅੱਜ ਹਰ ਵਰਗ ਦੁਖੀ ਹੈ, ਚਾਹੇ ਕਿਸਾਨ ਹੈ, ਚਾਹੇ ਵਪਾਰੀ ਹੈ, ਚਾਹੇ ਮਜ਼ਦੂਰ ਹੈ, ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਿਹਾ ਔਰ ਇਹਨਾਂ ਜੁਮਲਿਆਂ ਤੋਂ, ਇਹਨਾਂ ਦੇ ਜੋ ਬਦਲਾਅ ਦਾ ਝੂਠ ਸੀ, ਉਸ ਤੋਂ ਅੱਕ ਚੁੱਕੇ ਆ, ਪਰਦਾ ਫਾਸ਼ ਹੋ ਚੁੱਕਿਆ ਹੈ ਔਰ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਇੱਕ ਇੱਕ ਬਦਲ ਦੇ ਰੂਪ ਵਿੱਚ ਆਮ ਪੰਜਾਬ ਦੀ ਆਵਾਮ ਦੇਖ ਰਹੀ ਹੈ ਔਰ ਕਾਂਗਰਸ ਇੱਕ ਸੋਚ ਦਾ ਨਾਂ ਜਿਹੜੀ ਕਦੇ ਮਰ ਨਹੀਂ ਸਕਦੀ, ਜੋ ਲੋਕਤੰਤਰ ਕਦਰਾਂ ਕੀਮਤਾਂ ਵਿਸ਼ਵਾਸ ਰੱਖਦੀ ਹੈ। ਔਰ ਦੋ ਹਜ਼ਾਰ ਸਤਾਈ ਦਾ ਅਸੀਂ ਮੁੱਢ ਬੰਨ੍ਹ ਰਹੇ ਹਾਂ ਔਰ ਅਸੀਂ ਡੀਐਸਪੀ ਦਫ਼ਤਰ ਦੇ ਸਾਹਮਣੇ ਮੌਜੂਦਾ ਸਰਕਾਰ ਦੀ ਨਾਕਾਮੀ ਦੇ ਖਿਲਾਫ ਉਹਨੂੰ ਉਜਾਗਰ ਕਰਨ ਲਈ ਧਰਨਾ ਦੇ ਰਹੇ ਹਾਂ। ਆਪ ਸਭ ਦਾ, ਪ੍ਰੈਸ ਦਾ ਧੰਨਵਾਦ। ਜੈ ਹਿੰਦ।
ਹਾਂਜੀ, ਜੋ ਅੱਜ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀਆਂ ਹਜ- ਹਦਾਇਤਾਂ ਅਨੁਸਾਰ ਕਾਂਗਰਸ ਪਾਰਟੀ ਨੇ ਸਾਰੇ ਪੰਜਾਬ ਦੇ ਵਿੱਚ ਧਰਨੇ ਲਾਏ ਆ, ਉਹਦੇ ਸਬੰਧ ਵਿੱਚ ਅਸੀਂ ਮਲੋਟ ਧਰਨਾ ਲਗਾ ਰਹੇ ਆ। ਮੇਰੇ ਨਾਲ ਬਾਈ ਜਗਤਪਾਲ ਜੀ, ਬਾਈ ਗਿੰਨੀ ਜੀ, ਜਸਪਾਲ ਔਲਖ ਜੀ ਐਡਵੋਕੇਟ ਸਾਹਿਬ ਹੈਗੇ ਆ। ਔਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਅ- ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਜਦੋਂ ਅਸੀਂ ਸੁਣਦੇ ਹੁੰਦੇ ਸੀ ਵੀ ਵੱਡੇ ਸ਼ਹਿਰਾਂ ਦੇ ਵਿੱਚ ਚੈਨਾਂ ਸਨੇਚਿੰਗ ਹੋ ਰਹੀਆਂ, ਕੋਈ ਕਾਂਟੇ ਲਾਏ ਰਹੇ- ਲਾਏ ਲਾਏ ਜਾ ਰਹੇ ਔਰਤਾਂ ਦੇ ਔਰ ਕੋਈ ਲੁੱਟਾਂ ਖੋਹਾਂ ਹੋ ਰਹੀਆਂ, ਇਹ ਸ਼ਹਿਰਾਂ ਦੀ ਗੱਲ ਹੁੰਦੀ ਸੀ। ਔਰ ਹੁਣ ਇਹ ਗੱਲ ਆਮ ਪਿੰਡਾਂ ਦੇ ਵਿੱਚ, ਛੋਟੇ-ਛੋਟੇ ਕਸਬਿਆਂ ਦੇ ਵਿੱਚ ਇਹ ਵਾਰਦਾਤਾਂ ਹੋ ਰਹੀਆਂ ਔਰ ਘਰੋਂ ਘਰੀ ਨਸ਼ਾ ਵਿਕ ਰਿਹਾ, ਹੋਮ ਡਿਲੀਵਰੀ ਨਸ਼ੇ ਦੀ ਹੋ ਰਹੀ ਆ। ਭਗਵੰਤ ਸਿੰਘ ਮਾਨ ਕਹਿੰਦੇ ਸੀ ਵੀ ਅਸੀਂ ਦੋ ਮਹੀਨਿਆਂ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ। ਨਸ਼ਾ ਖਤਮ ਤਾਂ ਕੀ ਹੋਣਾ ਸੀ, ਨਸ਼ਾ ਘਰੋਂ ਘਰੀ ਹੋਮ ਡਿਲੀਵਰੀ ਹੋਣ ਲੱਗ ਗਈ। ਔਰ ਪਿੰਡਾਂ ਦੇ ਵਿੱਚ ਸਾਡੇ ਇੱਕ ਮੈਡਮ ਵਿਚਾਰੀ ਟੀਚਰ ਸਕੂਲ ਦੇ ਵਿੱਚ ਲੱਗੀ ਆ, ਉਹਦੇ ਕਾਂਟੇ ਲਾਹ ਲਏ ਗਏ ਪਿੰਡ ਦੀ ਗਲੀ ਦੇ ਵਿੱਚੋਂ। ਜਦੋਂ ਛੋਟੇ ਛੋਟੇ ਕਸਬੇ, ਮੇਰਾ ਛੋਟਾ ਪਿੰਡ ਆ, ਛੋਟੇ ਛੋਟੇ ਕਸਬਿਆਂ ਦੇ ਵਿੱਚ ਇਹ ਹਾਲ ਆ, ਆਮ ਲੋਕ ਸੇਫ ਨਹੀਂ ਮਹਿਸੂਸ ਕਰ ਰਹੇ, ਤਾਂ ਭਗਵੰਤ ਸਿੰਘ ਮਾਨ ਪਤਾ ਨਹੀਂ ਕਿਹੜਾ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰ ਰਿਹਾ। ਮੈਂ ਤਾਂ ਸੋਚ ਰਿਹਾ ਭਗਵੰਤ ਸਿੰਘ ਮਾਨ ਪੰਜਾਬ ਨੂੰ ਰੰਗਲਾ ਨਹੀਂ, ਗੰਧਲਾ ਬਣਾ ਰਿਹਾ। ਔਰ ਭਗਵੰਤ ਸਿੰਘ ਮਾਨ ਜੋ ਕਿ ਵੱਡੀਆਂ ਵੱਡੀਆਂ ਡੀਂਗਾਂ, ਇਥੋਂ ਗੰਗਾ ਨਗਰ ਤੋਂ ਲੱਗ ਜਾਓ, ਬੋਰਡ ਲੱਗੇ ਆ ਵੱਡੇ ਵੱਡੇ, ਚੰਡੀਗੜ੍ਹ ਤਾਈਂ ਜਾਓ, ਪਠਾਨਕੋਟ ਤੱਕ ਜਾਓ ਤੇ ਬੋਰਡ ਲੱਗ ਰਹੇ ਆ ਔਰ ਲੋਕਾਂ ਨੂੰ ਉਹ ਝੂਠ ਸੱਚ ਬਣਾ ਕੇ ਵਿਖਾਇਆ ਜਾ ਰਿਹਾ, ਪਰ ਜ਼ਮੀਨੀ ਹਾਲਾਤ ਔਰ ਪਿੰਡ ਦੇ ਪਿੰਡਾਂ ਦੇ ਵਿੱਚ ਔਰ ਗਰਾਊਂਡ ਦੀ ਮਤਲਬ ਕਿ ਹਾਲਾਤ ਬਹੁਤ ਬੁਰੀ ਤਰ੍ਹਾਂ ਵਿਗੜ ਚੁੱਕੇ ਆ।